ਤੇਰੇ ਦਰਬਾਰ ਰਾਖੋ, ਰਾਖੋ ਕਿਰਪਾ ਧਾਰ ਰਾਖੋ, ਰਾਖੋ ਕਿਰਪਾ ਧਾਰ ਰਾਖੋ, ਰਾਖੋ ਕਿਰਪਾ ਧਾਰ। ਆਖੈ ਕੋਇ ਜਨ ਨਾਨਕ ਆਪਣਾ ਆਖੈ ਕੋਇ। ਤੇਰੀ ਸ਼ਰਨ ਤੇਰੇ ਦਰਬਾਰ, ਤੇਰੀ ਸ਼ਰਨ ਤੇਰੇ ਦਰਬਾਰ, ਤੇਰੀ ਸ਼ਰਨ ਤੇਰੇ ਦਰਬਾਰ। ਰਾਖੋ, ਰਾਖੋ ਕਿਰਪਾ ਧਾਰ ਰਾਖੋ, ਰਾਖੋ ਕਿਰਪਾ ਧਾਰ ਰਾਖੋ, ਰਾਖੋ ਕਿਰਪਾ ਧਾਰ ਰਾਖੋ, ਰਾਖੋ ਕਿਰਪਾ ਧਾਰ।
ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਏ, ਤੇਗ ਵਾਹੇ, ਦੇਗ ਕੇ ਅਣਡਿਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੇ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਰਦਾਸ ਗੁਰੂ ਮਹਾਰਾਜ ਦੇ ਚਰਨਾਂ 'ਚ, ਜਦੋਂ ਕੋਈ ਹੋਰ ਢੋਈ ਨਹੀਂ ਰਹੀ, ਜਦੋਂ ਕੋਈ ਹੋਰ ਹੀਲਾ ਵਸੀਲਾ ਨਹੀਂ ਰਿਹਾ, ਤਾਂ ਉਹ ਸਿਆਣਿਆਂ ਦੀ ਸੋਚ ਕਿਸੇ ਬੰਦੇ ਦੀ, ਉਹਦੇ ਨਾਲ ਜਿਹੜੀ ਅਰਦਾਸ ਗੁਰੂ ਤੇਗ ਬਹਾਦਰ ਦੇ ਚਰਨਾਂ 'ਚ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਸ਼ੁਰੂ ਹੋਈ। ਸੋ ਅੱਜ ਅਰਦਾਸ ਦੀ ਲੜੀ ਦਾ ਦੂਜਾ ਜਿਹੜਾ ਹਿੱਸਾ ਬਾਬਾ ਗੁਰਦਿੱਤਾ ਜੀ, ਜਿਹੜੇ ਮਾਰੂ ਨਸ਼ੇ ਜਿਨ੍ਹਾਂ ਦੇ ਵਿੱਚ ਸਾਡੇ ਭਰਾ, ਸਾਡੇ ਪੁੱਤ, ਭਾਈ, ਭੈਣ, ਹਰੇਕ ਤਰ੍ਹਾਂ ਦਾ ਬੱਚਾ, ਬਜ਼ੁਰਗ ਗਲਤਾਨ ਹੋਇਆ, ਪੰਜਾਬ ਨੂੰ ਜਿਹੜਾ ਦਾਗ ਲੱਗਿਆ, ਉਹਦੇ ਕਰਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਸੀਂ ਅਰਦਾਸ ਕਰਨ ਪੁੱਜੇ।
ਸਭ ਤੋਂ ਪਹਿਲਾਂ ਤਾਂ ਗੁਰੂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦਾ ਗੁਰਬਾਣੀ 'ਚ ਫਰਮਾਨ ਹੈ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਜੇ ਇਹ ਸਮੂਹਿਕ ਅਰਦਾਸ ਸਾਰੇ ਜਨ ਇਕੱਠੇ ਹੋ ਕੇ ਧੰਨ ਧੰਨ ਉਸ ਮਹਾਨ ਆਤਮਾ ਗੁਰੂ ਤੇਗ ਬਹਾਦਰ ਸਾਹਿਬ ਦੇ ਵੱਡੇ ਭਰਾਤਾ ਬਾਬਾ ਗੁਰਦਿੱਤਾ ਜੀ ਦੇ ਸਥਾਨ ਦੇ ਉੱਤੇ ਅੱਜ ਇਕੱਤਰ ਹੋ ਕੇ ਜਿਹੜੇ ਦੁਨੀਆ ਦਾ ਦੁੱਖ ਦੂਰ ਕਰਦੇ, ਕਿਉਂ ਨਾ ਸਾਡੇ ਪੰਜਾਬ ਦੇ ਲੋਕਾਂ ਦਾ ਦੁੱਖ ਦੂਰ। ਇੰਨਾ ਕੁ ਵਿਸ਼ਵਾਸ ਜਿਹੜਾ ਆਪਣੇ ਗੁਰੂ ਤੇ ਸਿੱਖਾਂ ਨੂੰ ਹੋਣਾ ਚਾਹੀਦਾ। ਇਸੇ ਵਿਸ਼ਵਾਸ ਦੇ ਤਹਿਤ ਜਦੋਂ ਸਾਰੇ ਹੀਲੇ ਵਸੀਲੇ ਫੇਲ ਹੋ ਚੁੱਕੇ, ਨੌਜਵਾਨੀ ਗਲਤਾਨ ਹੋ ਗਈ ਹੈ, ਰੋਜ਼ ਮੌਤ ਹੋ ਰਹੀ। ਕੱਲ੍ਹ ਵੀ ਮੈਨੂੰ ਪਤਾ ਲੱਗਿਆ ਇੱਕ ਮੌਤ ਹੋ ਗਈ ਹੈ, ਬੁੰਗਾ ਸਾਹਿਬ ਦੇ ਇਸ ਏਰੀਆ ਦੇ ਵਿੱਚ ਕੋਈ ਇੰਸੀਡੈਂਟ ਵਾਪਰ ਗਿਆ ਹੈ। ਰੋਜ਼ ਕੋਈ ਨਾ ਕੋਈ ਗੰਭੀਰਪੁਰ, ਜਿਹੜੇ ਸਰਕਾਰਾਂ ਦੇ ਵੱਡੇ ਲੀਡਰਾਂ ਦੇ ਪਿੰਡ ਹੈ, ਉਹਨਾਂ ਇਲਾਕਿਆਂ ਦੇ ਵਿੱਚ ਮੌਤਾਂ ਹੋ ਚੁੱਕੀਆਂ ਹੈ। ਉਸ ਤੋਂ ਬਾਅਦ ਅਨੰਦਪੁਰ ਸਾਹਿਬ ਦੇ ਵਿੱਚ ਕਈ ਮੌਤਾਂ ਹੋ ਚੁੱਕੀਆਂ। ਨੌਜਵਾਨ ਦਰ ਦਰ ਠੋਕਰਾਂ ਖਾ ਰਹੇ ਆ, ਚੋਰੀਆਂ। ਪਿੱਛੇ ਜਿਹੇ ਚਾਰ ਬੰਦਿਆਂ ਨੇ ਹਮਲਾ ਕੀਤਾ ਕਿਸੇ ਪਿੰਡ ਦੇ ਵਿੱਚ ਜਾ ਕੇ, ਉਹ ਵੀ ਨਸ਼ੇ ਦੀ ਹਾਲਤ ਦੇ ਵਿੱਚ ਸਾਰਾ, ਤੇ ਪਹਿਰਾਵਾ ਕੁਛ ਸੀ, ਕੰਮ ਕੁਛ ਹੋਰ ਆ। ਇੰਨੇ ਬੁਰੇ ਹਾਲਾਤਾਂ 'ਚ ਸਾਡਾ ਸਮਾਜ ਹੋ ਚੁੱਕਿਆ ਹੈ, ਸਾਰਾ ਤੰਤਰ ਫੇਲ ਹੋ ਚੁੱਕਿਆ, ਸਰਕਾਰਾਂ ਫੇਲ ਹੋ ਚੁੱਕੀਆਂ। ਤਾਂ ਸਾਡੇ ਕੋਲ ਇੱਕੋ ਇੱਕ ਹੀਲਾ ਹੈ, ਇੱਕੋ ਇੱਕ ਟਿਕਾਣਾ ਬਚਿਆ ਹੈ, ਉਹ ਗੁਰੂ ਦਾ ਦਰ। ਅਤੇ ਅਸੀਂ ਇਸ ਦਰ ਤੇ ਪੁਕਾਰ ਕਰਨ ਆਏ ਹਾਂ। ਜੇ ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਮਜ਼ਲੂਮਾਂ ਦੀ ਬਾਂਹ ਫੜ ਸਕਦੇ ਜਿਹੜਾ ਕੋਹਾਂ ਦੂਰ ਉੱਥੋਂ ਚੱਲ ਕੇ ਆਏ ਕਸ਼ਮੀਰ ਤੋਂ ਹਜ਼ਾਰਾਂ ਮੀਲ ਦੀ ਦੂਰੀ ਤੇ, ਤੇ ਸਾਡੀ ਕਿਉਂ ਨਹੀਂ ਫੜਨਗੇ? ਅਸੀਂ ਤਾਂ ਅਨੰਦਪੁਰ ਦੇ ਵਾਸੀ ਹਾਂ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸਾਰੇ ਹੀਲੇ ਵਸੀਲੇ ਬੰਦ ਹੋ ਜਾਣ, ਕੋਈ ਦਰ ਨਾ ਬਚਦਾ ਹੋਵੇ, ਤਾਂ ਸਾਡੇ ਵਾਸਤੇ ਇੱਕੋ ਇੱਕ ਦਰ ਆ। ਜੋ ਦੁਨੀਆ ਦੇ ਅੱਗੇ ਗੁਰੂ ਨਾਨਕ ਦੇਵ ਜੀ ਆਏ ਆ, ਉਹ ਇਸੇ ਵਾਸਤੇ ਆਏ ਸੀਗੇ, ਦੁਨੀਆ ਚੀਕ ਪੁਕਾਰ ਉੱਠੀ ਸੀਗੀ। ਹੁਣ ਵੀ ਉਹੀ ਹਾਲਾਤ ਬਣ ਚੁੱਕੇ ਨੇ। ਉਹਨਾਂ ਹਾਲਾਤਾਂ ਤੋਂ ਬਚਣ ਲਈ ਅਸੀਂ ਇੱਕ ਗੁਰੂ ਦਾ ਆਸਰਾ ਲਿਆ। ਸਭ ਸੰਗਤਾਂ ਨੇ ਉੱਪਰ ਉੱਠ ਕੇ, ਇਹ ਨਾ ਸਾਡਾ ਕੋਈ ਧਾਰਮਿਕ ਤੌਰ 'ਤੇ ਆ, ਨਾ ਸਾਡਾ ਰਾਜਨੀਤਿਕ ਤੌਰ 'ਤੇ ਆ, ਨਾ ਸਾਡਾ ਕੋਈ ਮਤਲਬ ਸਿਰਫ ਤੇ ਸਿਰਫ ਜੋ ਦੁਨੀਆ ਦੇ ਉੱਤੇ ਕੁਰਲਾਹਟ ਮੱਚੀ ਹੋਈ ਆ, ਹਾਹਾਕਾਰ ਮੱਚੀ ਹੋਈ ਆ, ਉਹਨੂੰ ਸ਼ਾਂਤ ਕਰਨ ਵਾਸਤੇ, ਕਿਉਂਕਿ ਜਿੰਨੇ ਵੀ ਹੈਗੇ ਆ ਉਹ ਸਾਰੇ ਮਤਲਬ ਇੱਥੇ ਜ਼ਿੰਦਗੀ ਦੇ ਵਿੱਚ ਜਿਉਣਾ ਚਾਹੁੰਦੇ ਆ, ਪਰ ਨਸ਼ੇ ਮਰਨ ਵਾਲੇ 'ਤੇ ਲੱਗੇ ਹੋਏ ਆ। ਉਹ ਮਰਨ ਵਾਲੇ ਨਸ਼ੇ ਤੋਂ ਬਚ ਕੇ ਇੱਕ ਜੀਵਨ ਦੇ ਵਧੀਆ ਰਾਹ 'ਤੇ ਆ ਸਕਣ, ਅਸੀਂ ਇਹੀ ਆਸਥਾ ਲੈ ਕੇ ਗੁਰੂ ਚਰਨਾਂ ਵਿੱਚ ਅਰਦਾਸਾਂ ਸ਼ੁਰੂ ਕੀਤੀਆਂ ਨੇ। ਜੋ ਪਹਿਲੀ ਉੱਥੇ ਕੀਤੀ ਸੀਗੀ, ਸਾਨੂੰ ਇੰਨਾ ਨਹੀਂ ਸੀ ਪਤਾ ਵੀ ਸਾਨੂੰ ਮਤਲਬ ਕਿ ਸਾਡੀ ਇਹ ਲੜੀ ਚੱਲ ਪਵੇਗੀ, ਪਰ ਗਾਹਾਂ ਦੇ ਗਾਹਾਂ ਸੰਗਤਾਂ ਹੁਣ ਸਾਨੂੰ ਮਤਲਬ ਕਾਫੀ ਕਹਿ ਰਹੀਆਂ ਨੇ ਵੀ ਸਾਡੇ ਇਲਾਕੇ 'ਚ ਆਓ, ਚੰਗਰ ਵਾਲੇ ਪਾਸਿਓਂ, ਉੱਧਰ ਚਿੰਤਪੁਰਨੀ ਸਾਹਿਬ ਵਾਲੇ ਪਾਸਿਓਂ, ਹੋਰ ਵੀ ਕਈ ਪਾਸਿਓਂ ਤੋਂ ਸਾਨੂੰ ਮਤਲਬ ਆ ਰਹੀਆਂ ਵੀ ਸਾਡੇ ਇਲਾਕੇ ਜਾ ਕੇ ਕਰੋ, ਸਾਡੇ ਇਲਾਕੇ ਜਾ ਕੇ ਕਰੋ। ਅਸੀਂ ਮਤਲਬ ਸਾਨੂੰ ਹੋਰ ਇਸ ਚੀਜ਼ ਤੋਂ ਬਲ ਮਿਲਿਆ, ਸਾਨੂੰ ਪੋਜ਼ੀਟਿਵ ਐਨਰਜੀ ਆਈ ਆ ਵੀ ਲੋਕ ਵਾਕਈ ਦੁਨੀਆ ਦੁਖੀ ਆ, ਉਹ ਜੇ ਕੋਈ ਹੋਰ ਹੀਲਾ ਵਸੀਲਾ ਨਹੀਂ ਬਚਦਾ ਤਾਂ ਉਹਨਾਂ ਨੇ ਵੀ ਇਹ ਆਸਰੇ ਨੂੰ ਵਧੀਆ ਸਮਝਿਆ। ਅਸੀਂ ਸਾਰਿਆਂ ਨੇ ਫਿਰ ਇਕੱਤਰ ਹੋ ਕੇ ਅਸੀਂ ਲੜੀ ਜੋ ਚੱਲੀ ਆ, ਇਹ ਚਲਾਈ ਜਾਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀਆਂ ਸੰਗਤਾਂ ਵੱਲੋਂ ਬਾਬਾ ਗੁਰਦਿੱਤਾ ਜੀ ਦੇ ਮਹਾਨ ਸਥਾਨ ਤੇ ਪੰਜਾਬ ਦੇ ਵਿੱਚ ਜੋ ਨਸ਼ਿਆਂ ਦਾ ਛੇਵਾਂ ਦਰਿਆ ਚੱਲ ਰਿਹਾ, ਉਸ ਦੇ ਲਈ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਨ ਲਈ ਬਹੁਤ ਵੱਡੀ ਗਿਣਤੀ ਵਿੱਚ ਇਸ ਇਲਾਕੇ ਦੀ ਸੰਗਤ ਜੁੜੀ, ਜਿਹਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਨੌਜਵਾਨ ਵਿਸ਼ੇਸ਼ ਤੌਰ 'ਤੇ ਸ਼ਾਮਲ ਹੋਏ ਅਤੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਗਈ ਕਿ ਸਤਿਗੁਰੂ ਜੀ ਬਲ ਬਖਸ਼ੋ, ਜੋ ਸਾਡਾ ਪੰਜਾਬ, ਸਾਡੇ ਨੌਜਵਾਨ ਅੱਜ ਆਪਣੀਆਂ ਅਜਾਈਂ ਜਾਨਾਂ ਗਵਾ ਰਹੇ ਆ, ਜਿਹੜੇ ਅੱਜ ਜਿਹੜੇ ਸਤਿਗੁਰਾਂ ਦੇ ਮਾਰਗ ਤੋਂ ਭਟਕ ਕੇ ਉਹ ਜਿਸ ਤਰ੍ਹਾਂ ਨਸ਼ਿਆਂ ਵਿੱਚ ਗਲਤਾਨ ਹੋ ਰਹੇ ਆ, ਮਾਤਾ ਪਿਤਾ, ਉਹਨਾਂ ਦੇ ਪਰਿਵਾਰ, ਉਹ ਸਾਰਿਆਂ ਦੇ ਲਈ ਬਹੁਤ ਵੱਡੇ ਇੱਕ ਘਾਟੇ ਵਾਲੀ ਗੱਲ ਬਣ ਰਹੀ ਹੈ। ਸੋ ਕਿਰਪਾ ਕਰਨ ਸਤਿਗੁਰੂ ਤਾਂ ਕਿ ਇਹ ਨੌਜਵਾਨਾਂ ਨੂੰ ਸੋਝੀ ਬਖਸ਼ਣ। ਸਾਡੇ ਸਮਾਜ ਦੇ ਜਿਹੜੇ ਸਾਡੇ ਵੱਡੇ ਆ, ਬਜ਼ੁਰਗ ਆ, ਮੇਰੇ ਭਰਾ ਨੇ, ਭੈਣਾਂ ਨੇ, ਉਹਨਾਂ ਦਾ ਫਰਜ਼ ਬਣਦਾ ਕਿ ਬੱਚਿਆਂ ਨੂੰ ਗੁਰਮਤਿ ਦੀ ਸਿੱਖਿਆ ਆਪਾਂ ਦੇਈਏ, ਗੁਰਮਤਿ ਦੀ ਪੜ੍ਹਾਈ ਉਹਨਾਂ ਨੂੰ ਨਾਲ ਨਾਲ ਕਰਾਈਏ, ਕਿਉਂਕਿ ਬੱਚੇ ਉਦੋਂ ਹੀ ਵਿਗੜਦੇ ਆ ਜਦੋਂ ਕਿਸੇ ਗੱਲ ਤੋਂ ਅਣਜਾਣ ਹੁੰਦੇ ਆ, ਜਦੋਂ ਉਹਨਾਂ ਨੂੰ ਉਸ ਚੀਜ਼ ਦੀ ਸੋਝੀ ਨਹੀਂ ਹੁੰਦੀ। ਅਸੀਂ ਅੱਜ TV ਦੇ ਉੱਤੇ ਜ਼ੋਰ ਦਿੱਤਾ ਹੋਇਆ, ਮੋਬਾਈਲ ਉੱਤੇ ਜ਼ੋਰ ਦਿੱਤਾ ਹੋਇਆ, ਹੋਰ ਰੰਗ ਤਮਾਸ਼ਾ ਵਿੱਚ ਉਲਝੇ ਹੋਏ ਆ। ਪੈਸਾ ਅਤੇ ਜਿਹੜੀ ਚਕਾਚੌਂਧ ਆ ਸਮਾਜ ਦੀ, ਸਾਡੇ ਦਿਮਾਗ 'ਤੇ ਉਹ ਬਹੁਤ ਜ਼ਿਆਦਾ ਪ੍ਰਭਾਵ ਪਾਈ ਬੈਠੀ ਹੈ, ਜਿਹਦੇ ਕਰਕੇ ਸਾਨੂੰ ਆਪਣੇ ਬੱਚਿਆਂ ਦੇ ਫਿਊਚਰ ਦਾ, ਬੱਚਿਆਂ ਦੇ ਭਵਿੱਖ ਬਾਰੇ ਸਾਨੂੰ ਕੋਈ ਚਿੰਤਾ ਨਹੀਂ। ਲੇਕਿਨ ਜਦੋਂ ਬੱਚੇ ਵੱਡੇ ਹੋ ਕੇ ਨਾ ਤਾਂ ਉਹ ਮਾਤਾ ਪਿਤਾ ਦੀ ਆਗਿਆ 'ਚ ਰਹਿੰਦੇ ਆ, ਨਾ ਉਹ ਪੜ੍ਹਾਈਆਂ ਕਰਦੇ ਚੱਜ ਨਾਲ, ਨਾ ਕਿਸੇ ਕੰਮ ਕਾਜ 'ਤੇ, ਬਲਕਿ ਫਿਰ ਉਹ ਨਸ਼ਿਆਂ ਵਿੱਚ ਜਾ ਵੜਦੇ ਆ। ਉਦੋਂ ਸਾਰੇ ਪਰਿਵਾਰਾਂ ਵਿੱਚ ਇਸ ਗੱਲ ਦਾ ਚੀਕ ਚਿਹਾੜਾ ਪੈਂਦਾ। ਉਸ ਤੋਂ ਪਹਿਲਾਂ ਕਿ ਕੋਈ ਇਸ ਤਰ੍ਹਾਂ ਦੀ ਆਪਾਂ ਵਿਉਂਤਬੰਦੀ ਕਰੀਏ ਆਪਣੇ ਪਰਿਵਾਰਾਂ ਦੀ ਕਿ ਅਸੀਂ ਆਪਣੇ ਬੱਚਿਆਂ ਨੂੰ ਚੰਗੇ ਪਾਸੇ ਲਾਈਏ, ਗੁਰੂ ਘਰਾਂ ਨਾਲ ਜੋੜੀਏ। ਅੱਜ ਗੁਰੂ ਘਰਾਂ ਵਿੱਚ ਕਿਉਂਕਿ ਹੁਣ ਬਜ਼ੁਰਗ ਹੀ ਬਜ਼ੁਰਗ ਆਉਂਦੇ ਆ, ਨੌਜਵਾਨ ਤਾਂ ਆਉਂਦੇ ਹੀ ਨਹੀਂ ਬੱਚੇ। ਸੋ ਇਸੇ ਵਾਸਤੇ ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਨ ਵਾਸਤੇ ਜੋ ਟਰੱਕ ਯੂਨੀਅਨ ਦੇ ਪ੍ਰਧਾਨ ਵੀਰ ਸਿੰਘ ਹੋਣੀ ਅਤੇ ਹੋਰ ਸੰਗਤਾਂ ਕੁਛ ਅਨੰਦਪੁਰ ਸਾਹਿਬ ਤੋਂ ਵੀ ਆਈਆਂ ਅਤੇ ਇਸ ਇਲਾਕੇ ਦੀ ਵੱਡੀ ਗਿਣਤੀ ਵਿੱਚ ਸੰਗਤ, ਸਰਦਾਰ ਗੁਰਿੰਦਰ ਸਿੰਘ ਸਾਡੇ ਇੱਥੋਂ ਦੇ ਸਰਕਲ ਪ੍ਰਧਾਨ ਹੈ, ਕੁਲਵਿੰਦਰ ਸਿੰਘ ਦਹਿਣੀ ਅਤੇ ਇਸੇ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਇੱਥੇ ਜੋ ਇੰਚਾਰਜ ਹੈ ਗੁਰਦੁਆਰਾ ਬਾਬਾ ਗੁਰਦਿੱਤਾ ਜੀ ਦੇ, ਅਤੇ ਹੋਰ ਇਲਾਕੇ ਤੋਂ ਵੱਡੀ ਗਿਣਤੀ ਵਿੱਚ ਸੰਗਤ ਸਾਡੇ ਪਹੁੰਚੀ, ਜਿਨ੍ਹਾਂ ਨੇ ਆ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਹੈ। ਸਤਿਗੁਰ ਕਿਰਪਾ ਕਰਨ, ਉਹ ਸਾਰਿਆਂ ਨੂੰ ਸੁਮੱਤ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰੇ ਦਰਬਾਰ ਰਾਖੋ, ਰਾਖੋ ਕਿਰਪਾ ਧਾਰ, ਰਾਖੋ, ਰਾਖੋ ਕਿਰਪਾ ਧਾਰ, ਰਾਖੋ, ਰਾਖੋ ਕਿਰਪਾ ਧਾਰ, ਰਾਖੋ, ਰਾਖੋ ਕਿਰਪਾ ਧਾਰ।